ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਨੇ ਕਿ ਉੱਥੇ ਹੀ ਬਾਗੀ ਧੜਾ ਜਿਹੜਾ ਕਿ ਅਕਾਲੀ ਦਲ ਦੇ ਵਿੱਚ ਇਕੱਠਾ ਹੋਵੇ, ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਜਿਹੜੇ ਕਿ ਆਦੇਸ਼ ਦਿੱਤੇ ਜਾ ਰਹੇ ਨੇ। ਤੇ ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਸਾਹਮਣੇ ਆ ਰਿਹਾ, ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਚਾਹੁੰਦਾ ਹਾਂ ਕਿ ਬਾਗੀ ਧੜੇ ਨੂੰ ਜਿਹੜਾ ਕਿ ਇਕੱਤਰ ਹੋਣਾ ਚਾਹੀਦਾ ਹੈ ਤੇ ਇਕਜੁੱਟ ਹੋ ਕੇ ਜਿਹੜਾ ਕਿ ਅਗਲੀਆਂ ਚੋਣਾਂ ਜ਼ਰੂਰ ਲੜਨੀਆਂ ਚਾਹੀਦੀਆਂ ਨੇ, ਤੇ ਜਿਸ ਦੇ ਵਿੱਚ ਹੁਣ ਲੋਕ ਵੀ ਚਾਹੁੰਦੇ ਨੇ ਤੇ ਉੱਥੇ ਹੀ ਕਿ ਅਕਾਲੀ ਦਲ ਦੀ ਸਰਕਾਰ ਆਵੇ। ਤੇ ਦੂਜੇ ਪਾਸੇ ਉਹਨਾਂ ਨੇ FIR ਨੂੰ ਲੈ ਕੇ ਵੀ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਉੱਥੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ ਹਮਲਾ ਹੋਇਆ, ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਕੁਝ ਜਿਹੜੀ ਕਿ ਰਿਪੋਰਟਾਂ ਲੁਕੋਈਆਂ ਜਾ ਰਹੀਆਂ ਨੇ, ਤੇ ਜਿਸ ਦੇ ਦੌਰਾਨ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਸਿਕੰਦਰ ਸਿੰਘ ਮਲੂਕਾ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਨਜ਼ਰ ਵੀ ਆਏ ਨੇ, ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਪੱਖ ਵੀ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਿਕੰਦਰ ਸਿੰਘ ਮਲੂਕਾ ਦਾ ਕੀ ਕਹਿਣਾ।
ਦੁਨਿਆਵੀ ਹੁਕਮ ਆ, ਉੱਥੋਂ ਤਾਂ ਜੋ ਹੁਕਮ ਆਉਂਦਾ ਅਸੀਂ ਉਹਨੂੰ ਅਕਾਲ ਪੁਰਖ ਦਾ ਹੁਕਮ ਮੰਨਦੇ ਆ ਸਾਰੇ। ਬਾਕੀ ਵੀ ਦੁਨੀਆ ਦੇ ਧਰਮਾਂ ਦੇ ਲੋਕ ਆ ਕੇ ਉੱਥੇ ਨਮਸਕਾਰ ਕਰਦੇ ਆ ਸ਼ਰਧਾ ਦੇ ਨਾਲ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਵਸਾਇਆ ਹੋਇਆ ਉਹ ਤਖਤ ਹੈ, ਜਿੱਥੋਂ ਸਾਨੂੰ ਭਗਤੀ ਤੇ ਸ਼ਕਤੀ ਦੋਨੇ ਜਿਹੜੀਆਂ ਸ਼ਕਤੀਆਂ ਮਿਲਦੀਆਂ ਨੇ। ਸੋ ਉਸੇ ਤਹਿਤ ਹੀ ਜੋ ਉੱਥੋਂ ਕੋਈ ਫੈਸਲੇ ਹੁੰਦੇ ਨੇ ਜਾਂ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਸ਼ੰਕਾ ਪੈਦਾ ਹੁੰਦੀ ਹੈ ਜਾਂ ਕਿਤੇ ਲੋਕਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਸਾਡੀ ਪਿਛਲੀ ਸਰਕਾਰ ਦੇ ਵਿੱਚ ਗੱਲ ਆਈ ਵੀ ਕਿਤੇ ਕੋਈ ਗਲਤੀ ਹੋਈ ਹੈ ਕਿਸੇ ਵੇਲੇ ਕੰਮ ਕਰਦਿਆਂ, ਉਹਦੇ ਵਾਸਤੇ ਫਿਰ ਉੱਥੇ ਅਕਾਲ ਤਖਤ ਦੇ ਉੱਤੇ ਫੈਸਲਾ ਹੁੰਦਾ ਹੈ ਕਿ ਹੋਇਆ ਨਹੀਂ ਹੋਇਆ, ਠੀਕ ਹੈ ਜਾਂ ਗਲਤ ਹੈ। ਸੋ ਉਹਦੇ ਤਹਿਤ ਹੀ ਹੁਣ ਜਿਹੜਾ ਇੱਕ ਸ਼ਿਕਾਇਤ ਗਈ, ਉਹਦੇ ਤਹਿਤ ਹੀ ਫੈਸਲਾ ਹੋਇਆ ਤੇ ਉਹ ਫੈਸਲਾ ਸਾਰਿਆਂ ਨੇ ਸਰਬਸੰਮਤੀ ਨਾਲ ਮੰਨ ਲਿਆ ਤੇ ਬੜੀ ਅੱਛੀ ਗੱਲ ਹੈ। ਪ੍ਰਧਾਨ ਸਾਹਿਬ ਤੇ ਸਾਰੇ ਜਿੰਨੇ ਵੀ ਸੀ ਉਹਨਾਂ ਦੇ ਨਾਲ ਦੇ ਸਾਰੇ ਸਾਥੀ, ਉਹ ਆਪਣੀ ਜਿਹੜੀ ਸਜ਼ਾ ਉੱਥੋਂ ਅਕਾਲ ਤਖਤ ਸਾਹਿਬ, ਸਜ਼ਾ ਤਾਂ ਨਹੀਂ ਹੁੰਦੀ, ਸੇਵਾ ਹੀ ਹੁੰਦੀ ਹੈ, ਉਹ ਸਾਰੀ ਆਪਣੀ ਨਿਭਾ ਰਹੇ ਹੈ। ਮੈਨੂੰ ਲੱਗਦਾ ਕੱਲ੍ਹ ਨੂੰ ਮੁਕਤਸਰ ਸਮਾਪਤ ਹੋ ਜਾਏਗੀ, ਫਿਰ ਅਰਦਾਸ ਕਰਕੇ ਉੱਥੇ ਅੰਮ੍ਰਿਤਸਰ ਸਾਹਿਬ ਅਗਲੇ ਦਿਨ ਉਦੋਂ ਤੇ ਸਾਰਾ ਇਹ ਜਿਹੜਾ ਇੰਨੇ ਚਿਰ ਦਾ ਰੌਲਾ ਰੱਪਾ ਪੈਂਦਾ ਸੀਗਾ ਉਹ ਸਾਰਾ ਸਮਾਪਤ ਹੋ ਜਾਏਗਾ।
ਮਲੂਕਾ ਸਾਹਿਬ, ਇੱਕ ਉਹਦੇ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ, ਉਹਨਾਂ ਤੇ ਹਮਲਾ ਹੁੰਦਾ ਹੈਗਾ। ਇੱਕ FIR ਸਾਹਮਣੇ ਆਈ ਹੈ, ਅਕਾਲੀ ਦਲ ਨੇ ਵੀ ਸਵਾਲ ਚੁੱਕਿਆ ਕਿ ਸੰਗਤ ਵਿੱਚੋਂ ਇੱਕ ਬੰਦਾ ਜਾਂਦਾ ਫਾਇਰ ਕਰ ਦਿੰਦਾ ਹੈ, ਤਾਂ ਜਿਹੜੀ ਹਵਾਈ ਫਾਇਰ ਹੁੰਦਾ ਤਾਂ ਕੰਮ ਕਿਵੇਂ ਦੇਖਦੇ ਹੋ ਸਾਰੇ ਇਸ ਘਟਨਾਕ੍ਰਮ ਨੂੰ?
ਵੇਖੋ, ਹਮਲਾ ਤਾਂ ਜਿਹੜਾ ਕਿਸੇ ਤੇ ਵੀ ਹੋਵੇ, ਪ੍ਰਧਾਨ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਬਹੁਤ ਵੱਡੀ ਗੱਲ ਹੈ, ਡਿਪਟੀ ਸੀਐਮ ਰਹੇ ਨੇ ਪੰਜਾਬ ਦੇ, ਉਹ ਤਾਂ ਬਹੁਤ ਵੱਡੀ ਗੱਲ ਹੈ, ਜਿੰਨਾ ਉਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ। ਮੈਂ ਕਹਿੰਦਾ ਹਮਲਾ ਤਾਂ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ, ਭਾਵੇਂ ਕਿਸੇ ਤੇ ਵੀ ਹੁੰਦਾ, ਮੈਂ ਕਹਿੰਦਾ ਮੈਂ ਉਹਨੂੰ ਵੀ ਮਾੜਾ ਗਿਣਦਾ, ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ, ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ, ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਕੋਈ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ, ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘੱਟ ਹੈ। ਬਸ।
ਨਹੀਂ, ਹੁਣ FIR ਆਈ ਇੱਕ ਸਾਹਮਣੇ, FIR ਚ ਜਿਹੜਾ
FIR 'ਚ ਵੀ ਉਹਨਾਂ ਨੇ ਲੁਕੋ ਕੀਤਾ, ਪੁਲਿਸ ਨੇ, ਮੈਂ ਵੀ ਪੜ੍ਹੀ ਆ ਉਹ, ਉਹਦੇ 'ਚ ਲੁਕੋ ਕੀਤਾ ਉਹਨਾਂ ਨੇ, ਵਿਖਿਆ ਸੰਗਤ 'ਚ, ਸੰਗਤ ਦਾ ਵਿੱਚ ਬਿਰਬਾ ਪਾਤਾ। ਉਹ ਤਾਂ ਬੰਦਾ ਤੁਰਿਆ ਫਿਰਦਾ ਸੀ 2 ਦਿਨਾਂ ਦਾ ਉੱਥੇ, ਪੁਲਿਸ ਨੂੰ ਪਤਾ ਸੀ, ਪੁਲਿਸ ਦੇ SP ਨੇ ਹੱਥ ਮਿਲਾਇਆ ਉਹਨੇ ਉੱਥੇ, ਉਹ ਵੀ ਫੁੱਟ ਜਾਈ ਹੈ ਸਾਹਮਣੇ।
ਉਹ ਕਹਿੰਦੇ ਧੱਕਾ ਮੁੱਕੀ ਚ ਹਵਾਈ ਫਾਇਰ ਹੋ ਗਿਆ।
ਸੋ ਉਹਦੇ 'ਚ ਕਰ ਤਾਂ ਲਈ ਹੈ, ਸਰਕਾਰ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇੰਨੇ ਨੀਵੇਂ ਪੱਧਰ ਤੇ, ਮੇਰੀ ਸਮਝ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ, ਜੋ ਸੱਚ ਹੈ ਉਹੀ ਉੱਥੇ ਸਾਹਮਣੇ ਲਿਆਉਣਾ ਚਾਹੀਦਾ।
ਮਲੂਕਾ ਸਾਹਿਬ, ਇੱਕ ਜਥੇਦਾਰ ਸਾਹਿਬ ਵੱਲੋਂ ਇਕੱਠੇ ਹੋਣ ਲਈ ਕਿਹਾ ਗਿਆ।
ਮਲੂਕਾ ਸਾਹਿਬ, ਅਕਾਲੀ ਦਲ ਸੁਧਾਰ ਲਹਿਰ ਜਿਹੜੀ ਭੰਗ ਕਰ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਉਹ ਚੰਗਾ ਹੋ ਗਿਆ, ਜਥੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ, ਭੰਗ ਕਰਕੇ ਜੀ ਬਹੁਤ ਵਧੀਆ ਕੰਮ ਹੋਇਆ, ਚੰਗੀ ਗੱਲ ਹੈ।
ਢਾਂਚਾ ਜਿਹੜਾ ਭੰਗ। ਪਰ ਪੁਲਿਸ ਸੀ ਜੀ ਅਕਾਲ ਤਖਤ ਸਾਹਿਬ ਤੇ।
ਤੁਸੀਂ ਵੀ ਪੇਸ਼ ਹੋਣਾ
ਮੈਂ ਉਹਦੇ ਛੁੱਟੀ ਲੈ ਲਈ ਸੀਗੀ, ਬਿਮਾਰ ਸੀਗਾ। ਜਦੋਂ ਨਵਾਂ ਹੁਕਮ ਆਇਆ ਮੈਂ ਉੱਥੇ ਜਾਊਂਗਾ।
ਅਕਾਲੀ ਦਲ ਵੱਲੋਂ ਢਾਂਚਾ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋਗੇ? ਕਿਉਂਕਿ 3 ਦਿਨਾਂ ਦੇ ਅੰਦਰ ਦਾ ਰਿਪੋਰਟ।
ਨਹੀਂ, ਅਕਾਲੀ ਦਲ ਦਾ ਅਸਤੀਫਿਆਂ ਦੀ ਗੱਲ ਆਈ, ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ, ਉਹ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈਗੇ।
ਅੱਛਾ, ਤੁਹਾਨੂੰ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਵੋਗੇ ਜਿਹੜੇ?
ਹੋਣਾ ਚਾਹੇ, ਵੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ।
ਠੀਕ,
ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ, ਜੇ ਇਕੱਠੇ ਹੋ ਜਾਣਗੇ ਫਾਇਦਾ ਹੈ।
ਹਾਂਜੀ, ਠੀਕ,
ਪੰਜਾਬ 'ਚ 27 'ਚ ਸਰਕਾਰ ਬਣ ਜੂਗੀ, ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ।
ਹਾਂਜੀ।
8 ਸਾਲ ਹੋ ਗਏ, 5 ਕਾਂਗਰਸ ਦੇ, 3 ਇਹਨਾਂ ਦੇ। ਇਸ ਵੇਲੇ ਕਿਤੇ ਤੁਸੀਂ ਪਿੰਡਾਂ 'ਚ ਗੱਲ ਕਰ ਲਓ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਵਪਾਰੀਆਂ ਨਾਲ ਗੱਲ ਕਰ ਲਓ, ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਪੰਜਾਬ ਦੇ ਵਿੱਚ, ਸਾਰਾ ਇੱਕ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ। ਸੋ ਲੋਕ ਚਾਹੁੰਦੇ ਆ, ਹੁਣ ਕਹਿਣ ਲੱਗੇ ਵੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ। ਆਮ ਲੋਕੀ ਗੱਲਾਂ ਕਰਨ ਲੱਗੇ, ਉਦੋਂ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਸੋ ਹੋਏਗੀ ਇਹ ਤਾਂ ਜੇ ਸਾਰੇ ਇਕੱਠੇ ਹੋਵਾਂਗੇ, ਅਕਾਲੀ ਦਲ ਵੀ ਇਕੱਠਾ ਹੋਏਗਾ, ਬਲਕਿ ਬੀਜੇਪੀ ਨੂੰ ਵੀ ਨਾਲ ਰਲਾਉਣਾ ਪਏਗਾ।
ਮਲੂਕਾ ਸਾਹਿਬ, ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਸਾਰੇ ਇਕੱਠੇ ਹੋ ਜਾਓ, ਅਕਾਲੀ ਦਲ ਬਾਗੀ ਦਾਗੀ ਸਾਰੇ ਉਹਨਾਂ ਨੇ ਕਿਹਾ ਇਕੱਠੇ ਹੋ ਜਾਣ, ਤੁਹਾਨੂੰ ਲੱਗਦਾ ਕੋਈ ਐਫਰਟ ਕਰੋਗੇ ਤੁਹਾਡੇ ਵੱਲੋਂ
ਹਾਂ, ਜ਼ਰੂਰ ਜ਼ਰੂਰ,
ਤਾਲਮੇਲ ਕੋਈ?
ਤਾਲਮੇਲ, ਕੋਈ ਤਾਲਮੇਲ ਕਮੇਟੀ ਬਣਾਉਣ ਦਾ ਜਾਂ ਕੋਈ ਇਸ ਤਰ੍ਹਾਂ ਦਾ?
ਪੂਰਾ ਜ਼ੋਰ, ਪੂਰਾ ਜ਼ੋਰ, ਪੂਰਾ ਪੂਰਾ ਜ਼ੋਰ ਲਾ ਕੇ ਸਾਰਾ ਇਕੱਠੇ, ਸਾਰਿਆਂ ਨੂੰ ਬੇਨਤੀ ਕਰਾਂਗੇ, ਜਿੰਨੇ ਵੀ ਕੋਈ ਹੈਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ 'ਚ ਹੀ ਭਲਾ।